ਕੀ ਕਰਨਾ ਬੰਦਿਆ ਨੂੰ ਅੱਜ ਹੀ ਕਰਕੇ ਦੋ ਹਾਂ ਇਹ ਇਹ ਤੁਹਾਡੇ ਕੋਲ ਦੇਖੋ ਤੁਸੀਂ ਮੈਂ ਆਪਣਾ ਜਿਹੜਾ ਕੰਮ ਕਰਦਾ ਮੇਰੀ ਗੱਲ ਸੁਣੋ ਤੁਸੀਂ ਐਸੀਐਮ ਜੀ ਆਈ ਆਈਐਸ ਤੁਸੀਂ ਸੈਲੈਕਟ ਹੋ ਜੇ ਤੇ ਪਬਲਿਕ ਰਵਾਪ ਹੁੰਦੀ ਹੈ ਸਾਡੇ ਕੋਲ ਹੁੰਦੀ ਆ ਕਦੇ ਲਈ ਹੁੰਦੀ ਆ ਜੇ ਤੁਸੀਂ ਤਸੱਲੀ ਦੀ ਗੁੰਦੀ ਤਾਂ ਹੁੰਦੇ ਸਾਡੇ ਕੋਲ ਨੂੰ मैं क्या क्लीयर है बिल्कुल क्लीयर है जी क्लीयर है बिल्कुल <handicap> हाँ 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 <Meet> नहीं जी कमेंट क्यों नहीं करे लोग कमेंट क्यों नहीं करे लोग सुनो क्यों नहीं कर बिना करते नहीं करूंगा मेरे को दरखास्त सब कोई कुछ मैं बिना कल तो किसी फोन नहीं करता पहला मेरी कहाँ सुनो मैं बिना गल तो फोन नहीं करता ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ ਸੁਣੋ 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 ਜੂ ਫਾ ਲੋ ਵੀ ਸੁਣ ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਤੇ ਅਫਸਰ ਤੋਂ ਮਤਲਬ ਕਰਦਾ ਲੋਕਾਂ ਸਾਨੂੰ ਵੋਟਾਂ ਪਾਈਆਂ ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਂਦੀਆਂ ਸਮਝਦੇ ਕਿ ਨਹੀਂ ਗੱਲ ਬਿਨਾਂ ਵਜ੍ਹਾ ਦੀ ਲੋਕ ਕਹਿੰਦੇ ਬਿਤਾਦੇ ਲੜਾਂ ਲੱਗੀਆਂ ਲੋਕਾਂ ਦੀਆਂ ਜੇ ਤੁਸੀਂ ਨਹੀਂ ਤਸੱਲੀ ਕਰਉਂਦੇ ਲੋਕ ਖੇਡਉਂਦੇ ਸਾਡੇ ਕੋਲ ਤੁਸੀਂ ਉਹਦੇ ਦਾ ਕੰਮ ਕਰੋ ਗੱਲ ਕਿੱਥੇ ਗਿਆ ਹਾਂ ਬੱਸ ਇਹ ਤੁਹਾਡੇ ਕੋਲ ਲੱਗੇ ਉਹਦਾ ਕੰਮ ਕਰੋ ਜੀ ਤੁਸੀਂ ਤੁਸੀਂ ਜਵਾਬਨਾ ਦੇ ਦੋ ਨਾ ਕੰਮ ਕਰੋ ਤੁਹਾਡੇ ਕੋਲ ਲੱਗੇ ਬਸ ਹਾਂ ਜਾ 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 ਠੀਕ ਹੈ ਹਾਂ ਜਾਓ ਜਾਓ ਮਿਹਰਬਾਨੀ ਆਓ ਨਹੀਂ ਨਹੀਂ ਤੁਸੀਂ ਇਹਨਾਂ ਨੂੰ ਮਿਲੋ ਇਹਨਾਂ ਦਾ ਕੰਮ ਕਰੋ ਬਸ ਕੋਈ ਗੱਲ ਨਹੀਂ ਤੁਸੀਂ ਤੁਸੀਂ ਅਸੀਮ ਸਾਹਿਬ ਇਹਨਾਂ ਦਾ ਕੰਮ ਕਰੋ ਹਾਂ ਆ ਗੋਣ ਨਾ ਮੈਂ ਤੁਹਾਡੇ ਕੋਲ ਬੰਦੇ ਭੇਜ ਦੇਣਾ ਤੁਸੀਂ ਇੱਕ ਆਪ ਨੂੰ ਬਤਾਉਣਾ ਤੁਹਾਡੇ ਕੋਲ ਬੰਦੇ ਭੇਜ ਦੇਣਾ ਹਾਂ ਹਾਂ ਬਸ ਇਹਨਾਂ ਇਹਨਾਂ ਦਾ ਕੱਕਾ ਲੋਕ ਲੋ ਮੈਂ ਕਿਹਾ ਤੁਸੀਂ ਜਦੋਂ ਤੁਹਾਡੇ ਕੋਲ ਬੰਦੇ ਆ ਰਹੇ ਤੁਸੀਂ ਇਹਨਾਂ ਦਾ ਕੰਮ ਕਰੋ ਗੱਲ ਕੀ ਦੀ ਮੈਂ ਤੁਹਾਨੂੰ ਕੀ ਕਹਿ ਰਿਹਾ ਤਦ ਮੈਂ ਗਲਤ ਕੰਮ ਕੀਤਾ ਹਾਂ ਹਬ ਨਹੀਂ ਨਹੀਂ ਮੈਂ ਤੁਹਾਨੂੰ ਗਲਤ ਕੰਮ ਕੀਤਾ ਪਹਿਲਾਂ ਦੱਸੋ ਫੇ ਮੈਂ ਤੁਹਾਨੂੰ ਜਿਹੜਾ ਕਹਿ ਰਿਹਾ ਬੰਦੇ ਆਏ ਇਹਨਾਂ ਦਾ ਮੈਂ ਕਹੇ ਤਾਂ ਤੁਸੀਂ ਕੰਮ ਕਰੋ ਗੱਲ ਕਿ ਠੀਕ ਹੈ ਮੈਂ ਤੁਹਾਨੂੰ ਗਲਤ ਕੰਮ ਨਹੀਂ ਦੀ ਕਹਿ ਰਿਹਾ ਮੈਂ ਮੈਂ ਕਦੀ ਕਹਿੰਦਾ ਨਹੀਂ ਹਾਂ ਹਾਂ ਫੇ ਤੁਸੀਂ ਆਉਣਾ ਨਹੀਂ ਨਿਕਾਵੇ ਤੁਸੀਂ ਤਾਂ ਮੈਨੂੰ ਗਾਈਡ ਗਾਈਡ ਕਰੀ ਜਾਂਦੇ ਹੋ ਤੁਸੀਂ ਮੈਨੂੰ ਗਾਈਡ ਦਾ ਕਰੋ ਮੈਂ ਅਸੀਂ ਪਰਲਗਦੇ ਚੁੜੇ ਨਮੈਂਦੇ ਆ ਸੁਣੋ ਪਰਲਗਦੇ ਪਹਿਲਾਂ ਸੁਣੋ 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 ਫੇ ਸੁਣੋ ਪਰਲਗਦੇ ਚੁੜੇ ਨਮਾਰੇ ਲੋਕਾਂ ਸਾਡੇ ਕੋਲ ਆ ਗਈ ਅਫਸਰ ਨੂੰ ਕਹਿਣਾ ਤੁਹਾਨੂੰ ਕਹਿਣਾ ਕੀ ਉਹਦਾ ਕੰਮ ਕਰੋ ਸਾਡੀ ਡਿਊਟੀ ਆ ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਹੋ ਕੋ ਦੋ ਮੈਂ ਤੁਹਾਨੂੰ ਗਲਤ ਕੰਮ ਕਹਿੰਦੇ ਨਾ ਕਦੀ ਕਿਹਾ ਸੋਧੇ ਦੀ ਗੱਲ ਹਾਂ ਬਸ ਠੀਕ ਹੈ ਹਾਂ ਨਾ ਨ ਕੋਈ ਨਹੀਂ ਮੈਂ ਕਿਹਾ ਜੀ ਮੈਂ ਮੈਂ ਤੇ ਤੁਹਾਨੂੰ ਤੁਹਾਨੂੰ ਤੁਸੀਂ ਤੁਸੀਂ ਇੱਕ ਮਿਨਿਸਟਰ ਨਾਲ ਬਹਿਸ ਕਰਦੇ ਐਨਾ ਤਾਂ ਅਲੱਗਾਂ ਲੋਕਾਂ ਨਾਲ ਕੀ ਕਰਦੇ ਹੋਗੇ ਦੱਸੋ ਪਹਿਲਾਂ ਤਾਡਾ ਨੌਕਰਾ ਨਹੀਂ ਬਦੀਦਾ ਹੋਊਗਾ ਤੂੰ ਮੇਰੇ ਨਾਲ ਆ ਤੇ ਦੱਸੂ ਢਿੱਕੋ ਕੇਸ ਤਾਡਾ ਤਾਡਾ ਨੌਕਰਾ ਨਹੀਂ ਬਦੀਦਾ ਹੋਊਗਾ ਤੂੰ ਮੇਰੇ ਨਾਲ ਦਾ ਫਿੱਟ ਲਾ ਤੇ ਕਰ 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 ਤੂੰ ਮੈਂ ਤੁਹਾਨੂੰ ਕਹਿਆ ਇਹਦਾ ਤੁਹਾਡੇ ਕੋ ਬੰਦੇ ਭੇਜੇ ਤਾਂ ਕੰਮ ਕਰੋ ਤੁਸੀਂ ਕਹਦੇ ਹੋ ਸਵਾਈ ਨਹੀਂ ਜੰਦੇ ਹੋ ਹਾਂ ਫਿਰ ਤੁਸੀਂ ਇਹਦਾ ਕੰਮ ਕਰੋ ਜੀ ਮੈਨੂੰ ਕੰਮ ਚਾਹੀਦਾ ਬਸ ਕੰਮ ਕਰੋ ਬਸ ਮੈਨੂੰ ਪਹਿਲਾਂ ਵੀ ਦੇ ਦੇ ਕੰਮ ਕਰਕੇ ਦਿਓ ਮੇਰੇ ਕੋਲ